ਸੋ ਇੱਕ ਦੋਸਤ ਮਿਲ ਗਿਆ ਸੀਗਾ, ਇੱਕ ਪੰਜਾਬੀ ਵੀਰ ਮੈਨੂੰ ਐਡੀ ਵੱਡੀ ਟ੍ਰੇਨ ਦੇ ਵਿੱਚੋਂ ਸਿਰਫ ਇੱਕ ਪੰਜਾਬੀ ਮਿਲਿਆ ਫਰਾਕਾ ਐਕਸਪ੍ਰੈਸ ਦੇ ਵਿੱਚ। ਤੇ ਜਾਂ ਤਾਂ ਵੀ ਜੇਕਰ ਤੁਸੀਂ ਪਟਨਾ ਸਾਹਿਬ ਆਉਣਾ ਹੁੰਦਾ, ਜਾਂ ਤਾਂ ਬਈ ਅਕਾਲ ਤਖਤ ਐਕਸਪ੍ਰੈਸ ਚੱਲਦੀ ਆ ਅੰਮ੍ਰਿਤਸਰ ਤੋਂ, ਉਹ 'ਤੇ ਚੜ੍ਹ ਕੇ ਆਇਆ ਕਰੋ। ਤੇ ਯਾਰ ਇਹ ਬਠਿੰਡੇ ਤੋਂ ਜਿਹੜੀਆਂ ਚੱਲਦੀਆਂ ਨੇ ਟ੍ਰੇਨਾਂ, ਇਹਦੇ ਵਿੱਚ ਤਾਂ ਵੀ ਪੰਜਾਬੀ ਬਹੁਤ ਘੱਟ ਹੁੰਦੇ ਆ, ਨਾ ਮਾਤਰ ਹੀ ਹੁੰਦੇ ਹੈਗੇ, ਤੇ ਬਹੁਤ ਔਖਾ ਹੋ ਜਾਂਦਾ ਯਾਰ ਹੋਰ ਜਨਤਾ ਦੇ ਨਾਲ ਵੀ ਸਫ਼ਰ ਕਰਨਾ। ਤੇ ਚਲੋ ਬਾਕੀ ਆਹ ਦੇਖੋ ਵੀ ਖਚਾ ਖਚ ਟ੍ਰੇਨਾਂ ਭਰੀਆਂ ਰਹਿੰਦੀਆਂ ਨੇ। ਯੂਪੀ ਤੇ ਬਿਹਾਰ ਦੇ ਵਿੱਚ ਤਾਂ ਯਾਰ ਵੀ ਲੋਕ ਪਤਾ ਨਹੀਂ ਕਿੱਧਰੋਂ ਨਿਕਲਦੇ ਆ, ਕਿੱਧਰੋਂ ਆਉਂਦੇ ਹੈਗੇ, ਇੰਨਾ ਜ਼ਿਆਦਾ ਸਟੇਸ਼ਨਾਂ ਤੇ ਰਸ਼ ਹੁੰਦਾ ਹੈਗਾ। ਤੇ ਹੋਰ ਬਾਕੀ ਕੁਛ ਵੀ ਤੁਸੀਂ ਜੇਕਰ ਤੁਹਾਨੂੰ ਕੋਈ ਚੰਗਾ ਲੱਗੇ, ਮਾੜੀ ਚੀਜ਼ ਲੱਗੇ ਜਾਂ ਕੋਈ ਚੀਜ਼ ਹੋਰ ਪੁੱਛਣ ਵਾਲੀ, ਉਹ ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸ ਦਿਆ ਕਰੋ, ਤਾਂ ਜੋ ਆਪਾਂ ਜਿੰਨੀਆਂ ਵੀ ਯਾਤਰਾਵਾਂ ਕਰਦੇ ਹਾਂ ਉਹਦੇ ਵਿੱਚ ਤੁਹਾਡੇ ਨਾਲ ਉਹ ਜਾਣਕਾਰੀ ਵੀ ਸਾਂਝੀ ਕੀਤੀ ਜਾਵੇ। ਇਹ ਲਖਨਊ ਦਾ ਰੇਲਵੇ ਸਟੇਸ਼ਨ ਹੈਗਾ। ਇਹ ਇੱਥੇ ਤਕਰੀਬਨ ਸੱਤ ਤੋਂ ਅੱਠ ਗੱਡੀਆਂ ਖੜ ਜਾਂਦੀਆਂ ਨੇ ਇੱਕੋ ਟਾਈਮ ਦੇ ਵਿੱਚ, ਵੀ ਐਡਾ ਵੱਡਾ ਸਟੇਸ਼ਨ ਹੈਗਾ ਇਹ। ਤੇ ਬਾਕੀ ਇਹਦੇ ਬਾਰੇ ਹੋਰ ਜਾਣਕਾਰੀ ਆ ਮੈਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਸਾਂਝੀ ਕਰੂੰਗਾ। ਤੇ ਇੱਕ ਚੀਜ਼ ਮੈਂ ਤੁਹਾਡੇ ਨਾਲ ਹੋਰ ਸਾਂਝੀ ਕਰ ਦਾਂਗਾ ਯਾਰ, ਜਿਵੇਂ ਆਪਾਂ ਪਾਣੀ ਦੀ ਬੋਤਲ ਲੈਂਦੇ ਹਾਂ ਦਸ ਰੁਪਏ ਦੀ, ਵੀਹ ਰੁਪਏ ਦੀ ਹੋ ਗਈ ਆ ਹੁਣ, ਤਾਂ ਇਹ ਇਹ ਵੱਡੇ ਸਟੇਸ਼ਨਾਂ ਤੇ ਨਾ ਇਹ ਆਰ ਓ ਵਾਲੇ ਸਿਸਟਮ ਲੱਗੇ ਹੋਏ ਆ, ਸਿਰਫ ਪੰਜ ਰੁਪਏ ਦੇ ਵਿੱਚ ਇੱਕ ਲੀਟਰ ਪਾਣੀ ਭਰ ਦਿੰਦੇ ਆ। ਤਾਂ ਤੁਸੀਂ ਆਪਦੀ ਵੱਡੀ ਬੋਤਲ ਹੁੰਦੀ ਹੈ ਜਿਹੜੀ ਕੈਰੀ ਕਰਕੇ ਲੈ ਕੇ ਆਓ ਜਾਂ ਕੈਂਪਰ ਲਿਆਓ ਦੋ ਤਿੰਨ ਲੀਟਰ ਵਾਲਾ, ਉਹਦੇ ਵਿੱਚ ਵੀ ਵੱਡੇ ਸਟੇਸ਼ਨ ਤੋਂ ਪਾਣੀ ਭਰਵਾਇਆ। ਤੇ ਪਾਣੀ ਦਾ ਚਲੋ ਆਪਦਾ ਖਿਆਲ ਰੱਖਿਆ ਕਰੋ, ਕਿਉਂਕਿ ਇੱਧਰਲਾ ਪਾਣੀ ਵੀ ਆਪਾਂ ਨੂੰ ਸੂਟ ਨਹੀਂ ਕਰਦਾ ਹੈਗਾ ਪੰਜਾਬੀਆਂ ਨੂੰ। ਤੇ ਬਾਕੀ ਠੀਕ ਆ ਯਾਰ, ਫਲ ਫਰੂਟ ਖਾ ਲਿਆ ਕਰੋ। ਫਲ ਫਰੂਟ ਆਪਾਂ ਪਹਿਲਾਂ ਵੀ ਖਾਦੇ ਸੀਗੇ। ਤੇ ਖਾਣ ਪੀਣ ਨੂੰ ਉਹੀ ਇਡਲੀ, ਸਾਂਬਰ, ਹੋਰੀ ਚੌਲ, ਤੇ ਇਹਨਾਂ ਦਾ ਤਾਂ ਨੌਨ ਵੈਜ ਵੀ ਚੱਲਦਾ ਹੈਗਾ, ਤੇ ਉਹ ਆਪਣੇ ਤੁਹਾਨੂੰ ਪਤਾ ਸੂਟ ਨਹੀਂ ਪੈਂਦਾ ਹੈਗਾ। ਤੇ ਬਾਕੀ ਟ੍ਰੇਨ ਅੱਜ ਪਹਿਲਾਂ ਤਾਂ ਇਹ ਡੇਢ ਘੰਟੇ ਵਾਂਗੂ ਲੇਟ ਸੀਗੀ, ਤੇ ਹੁਣ ਫਿਲਹਾਲ ਟਾਈਮ ਟੂ ਟਾਈਮ ਚੱਲ ਰਹੀ ਆ। ਹੁਣ ਵੀ ਪਿੱਛੇ ਜੇ ਵਧੀਆ ਟਾਈਮ ਕਵਰ ਕਰ ਗਈ ਸੀ, ਪਰ ਫਿਰ ਸਟੇਸ਼ਨ ਤੇ ਜਗ੍ਹਾ ਨਾ ਹੋਣ ਕਰਕੇ ਇਹਨਾਂ ਨੇ ਅੱਧਾ ਘੰਟਾ ਪਿੱਛੇ ਖੜਾਈ ਰੱਖੀ, ਤੇ ਹੁਣ ਇਹ ਕੰਟੀਨਿਊ ਅੱਗੇ ਲੈ ਕੇ ਜਾਣਗੇ। ਤੇ ਹੁਣ ਬਾਕੀ ਵੇਖਦੇ ਆਂ ਕਿ ਕੱਲ ਨੂੰ ਆਪਾਂ ਹੁਣ ਆਪਾਂ ਖਾਣਾ ਪੀਣਾ ਖਾ ਕੇ ਤੇ ਆਪਾਂ ਟ੍ਰੇਨ ਦੇ ਵਿੱਚ ਬਹਿ ਜਾਂਗੇ, ਤੇ ਸਵੇਰੇ ਛੇ ਵਜੇ ਲਗਭਗ ਇਹ ਦਿੱਲੀ ਪਹੁੰਚ ਜੂਗੀ। ਦਿੱਲੀ ਤੋਂ ਬਸ ਫੇਰ ਤਾਂ ਆਪਣਾ ਮੰਨ ਲਓ ਵੀ ਪੰਜਾਬ ਚੱਲ ਪੈਂਦਾਗਾ। ਹਰਿਆਣਾ ਵੀ ਲਗਭਗ ਪੰਜਾਬ ਵਰਗੇ ਹੀ ਆ, ਤੇ ਆਪਾਂ ਤਕਰੀਬਨ ਤਕਰੀਬਨ ਬਾਰਾਂ ਤੋਂ ਇੱਕ ਦੇ ਵਿਚਾਲੇ ਆਪਾਂ ਬਠਿੰਡੇ ਪਹੁੰਚ ਜਾਂਗੇ। ਬਾਕੀ ਯਾਤਰਾ ਦੇ ਦੌਰਾਨ ਜੋ ਕੋਈ ਹੋਰ ਵੀਡੀਓ ਹੋਈਆਂ, ਉਹ ਵੀ ਤੁਹਾਡੇ ਨਾਲ ਸਾਂਝੀਆਂ ਕਰਦੇ ਜਾਵਾਂਗੇ। ਸੋ ਧੰਨਵਾਦ ਸਾਥੀਓ, ਯਾਤਰਾ ਕਿਵੇਂ ਲੱਗੀ ਤੇ ਕੀ ਇਹਦੇ ਵਿੱਚ ਕਮੀਆਂ ਪੇਸ਼ੀਆਂ ਆਈਆਂ, ਉਹ ਵੀ ਜ਼ਰੂਰ ਦੱਸਿਓ। ਆਪਣਾ ਫਸਟ ਵਲੌਗ ਆ। ਧੰਨਵਾਦ।